ਹਾਂਜੀ ਸਰ, ਕੀ ਨਾਮ ਹੈ?
ਰਮੇਸ਼ ਕੁਮਾਰ।
ਸਰ, ਕੀ ਹੋਇਆ ਸੀ ਮਾਮਲਾ ਪੂਰਾ? ਦੁਕਾਨ ਤੇ ਕਹਿੰਦੇ ਲੁੱਟ ਦੀ ਫਰਾਕ ਨੂੰ।
ਮੈਂ ਤਾਂ ਰੋਟੀ ਲੈਣ ਗਿਆ ਸੀ ਦੁਪਹਿਰੇ, ਆਪਣੀ ਖਾਣ ਗਿਆ ਸੀ ਤੇ ਬੱਚਿਆਂ ਦੀ ਲੈਣ ਗਿਆ ਸੀ, ਤੇ ਬੱਚਿਆਂ ਨੇ ਦੱਸਿਆ ਮੈਨੂੰ ਵੀ ਤਿੰਨ ਬੰਦੇ ਐਕਟਿਵਾ ਉਹਨਾਂ ਨੇ ਉਹ ਅੱਗੇ ਲਾਈ ਹੋਈ ਸੀਗੀ, ਤਿੰਨ ਬੰਦੇ ਐਕਟਿਵਾ ਤੇ ਆਏ ਆ ਤੇ ਆਪਣਾ ਮੂੰਹ ਢਕੇ ਹੋਏ ਸੀਗੇ, ਅੰਦਰ ਖੜੇ ਆ ਤੇ ਉਹਨਾਂ ਨੂੰ ਕਿਹਾ ਵੀ ਮੂੰਹ ਆਪਣਾ ਰੁਮਾਲ ਥੱਲੇ ਕਰ ਲਓ, ਉਹਨਾਂ ਨੇ ਕੀਤਾ ਨਹੀਂ। ਦੂਜੀ ਵਾਰੀ ਫੇਰ ਕਿਹਾ ਰੁਮਾਲ ਥੱਲੇ ਕਰ ਲਓ, ਜਦੋਂ ਉਹਨਾਂ ਨੇ ਫੇਰ ਨਹੀਂ ਕੀਤਾ ਨਾ, ਤੇ ਬੇਟੇ ਨੇ ਮੰਮੀ ਨੂੰ ਕਿਹਾ, ਕਹਿੰਦਾ ਮੰਮੀ ਕੰਮ ਖਰਾਬ ਲੱਗਦਾ ਵਾ ਵੀ ਤੁਸੀਂ ਆਪਣਾ ਦਰਵਾਜ਼ਾ ਬੰਦ ਕਰ ਲਓ।
ਹਾਂ।
ਉਹ ਦਰਵਾਜ਼ਾ ਉਹਨਾਂ ਨੇ ਬੰਦ ਕੀਤਾ ਤੇ ਫਿਰ ਉਹਨਾਂ ਨੇ ਇੱਕੋ ਦਮ ਦਾਤਰਾ ਕੱਢ ਲਿਆ।
ਤੇਜ਼ ਧਾਰ ਹਥਿਆਰ ਸੀ?
ਹਾਂਜੀ, ਹਾਂ, ਤੇਜ਼ ਧਾਰ ਹਥਿਆਰ ਸੀ।
ਹਥਿਆਰ ਸੀ।
ਦੋ ਬੰਦਿਆਂ ਨੇ ਕੱਢੇ, ਇੱਕ ਕੋਲ ਛੋਟਾ ਸੀ, ਇੱਕ ਕੋਲ ਵੱਡਾ ਸੀ।
ਹਾਂ ਹਾਂ।
ਤੇ ਫਿਰ ਉਹਨਾਂ ਨੇ ਆਪਣਾ ਖੜਕਾਇਆ ਵਾ, ਕਿਹਾ ਵਾ ਮੂੰਹ ਨਾਲ ਵੀ ਵੀ ਖੋਲ੍ਹੋ, ਖੋਲ੍ਹ ਦੋ ਨਹੀਂ ਤਾਂ ਮੈਂ ਤੋੜ ਦਾਂਗੇ। ਫਿਰ ਉਹ ਬਾਹਰੋਂ ਸਾਡੇ ਜਿਹੜੀ ਕੁੜੀ ਚਾਹ ਬਣਾਉਂਦੀ ਹੈ ਨਾ, ਤੇ ਉਹ ਬਾਹਰੋਂ ਆਈ, ਉਹ ਦੇਖਿਆ ਉਹਨੇ ਵੀ ਇੱਧਰ ਰੌਲਾ ਪੈ ਰਿਹਾ, ਤੇ ਬੇਟੇ ਨੇ ਕਿਹਾ ਵੀ ਉੱਧਰ ਦੂਸਰੇ ਦਫ਼ਤਰ ਆ, ਸਾਡੇ ਟਿਕਟਾਂ ਦਾ ਦਫ਼ਤਰ ਆ, ਵੀ ਉਹਨਾਂ ਨੇ ਮੁੰਡਿਆਂ ਨੂੰ ਬੁਲਾ ਕੇ ਲਿਆ ਇੱਧਰੋਂ। ਤੇ ਉਹ ਫਿਰ ਬਾਹਰ ਭੱਜੀ ਨਾ, ਉਹਨੂੰ ਫੜਨ ਵਾਸਤੇ ਤਿੰਨੇ ਬਾਹਰ ਨਿਕਲ ਗਏ, ਫਿਰ ਭੱਜ ਗਏ ਉਹ।
ਬਾਹਰ ਨਿਕਲ ਗਏ।
ਹਾਂ, ਸੜਕ ਦੇ ਐਂ ਦੌੜਦੇ ਗਏ ਆ,
ਤੇ ਲੁੱਟ ਦੀ ਫਰਾਕ ਨੂੰ ਅੰਜਾਮ ਦੇਣ ਆਏ ਸੀ, ਕੁਝ ਲੈ ਕੇ ਵੀ ਗਏ ਨੇ?
ਲੈ ਕੇ ਨਹੀਂ ਗਏ, ਮਤਲਬ ਲੁੱਟਣ ਵਾਸਤੇ ਹੀ ਆਏ ਸੀਗੇ।
ਨਾ ਕਾਮਯਾਬ ਰਹੇ। ਹਾਂ।
ਜਦ ਕਿ ਉਹ ਬੰਦ ਕਰ ਲਿਆ ਤਾਂ ਉਹਦੇ ਕਰਕੇ ਫਿਰ ਕੈਸ਼ ਵੀ ਬਚ ਗਿਆ ਤੇ ਉਹ ਵੀ ਜਾਨ ਮਾਲ ਜਾਨ ਵੀ ਬਚ ਗਈ।
ਤੇ ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ? ਇਹ ਕਦੋਂ ਦਾ ਮਾਮਲਾ ਹੈ?
ਹਾਂਜੀ ਹਾਂਜੀ, ਰਾਤੀ ਕਰ ਕੱਲ੍ਹ 3:30, 3:30, 3:35 ਦੀ ਗੱਲ ਆ।
ਕਿੱਦਾਂ ਦੇਖਦੇ ਹੋ ਕਿ ਜੇ ਸਮਰਾਲਾ ਚੌਂਕ ਦੀ ਗੱਲ ਕਰੀਏ, ਕਾਫੀ ਭੀੜ ਭਾੜ ਵਾਲਾ ਏਰੀਆ, ਉਸ ਦੇ ਬਾਵਜੂਦ ਵੀ ਜਿਹੜੇ ਬੜੀ ਹਿੰਮਤ ਦਿਖਾ ਕੇ ਲੁੱਟ ਕਰਨ ਆਏ ਸੀਗੇ?
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਸ਼ਰੇਆਮ ਆਏ ਉਹ ਤਾਂ।
ਹਾਂ, ਠੀਕ ਹੈ। ਹਾਂਜੀ, ਕੀ ਨਾਮ ਹੈ ਸਰ?
ਹਾਂ ਸਰ, ਡਾਕਟਰ ਸਾਹਿਲ।
ਸਰ, ਕਿੱਦਾਂ ਦੇਖਦੇ ਹੋ ਐਡਾ ਭੀੜ ਭਾੜ ਵਾਲੇ ਏਰੀਆ ਦੇ ਵਿੱਚ ਜਿਹੜਾ ਲੁੱਟ ਦੀ ਫਰਾਕ ਨੂੰ?
ਸਰ, ਸ਼ਰੇਆਮ ਗੁੰਡਾਗਰਦੀ ਹੋ ਚੁੱਕੀ ਹੋਈ ਹੈ ਇੱਥੇ। ਗੁੰਡਿਆਂ ਦੀ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਆ ਕਿ ਦੇਖੋ ਤੁਸੀਂ ਟ੍ਰੈਫਿਕ ਦੇਖੋ ਕਿੰਨਾ ਜ਼ਬਰਦਸਤ ਹੈ, ਇਹਦੇ ਬਾਵਜੂਦ ਤੇਜ਼ਧਾਰ ਹਥਿਆਰ ਲੈ ਕੇ ਕਿਸੇ ਆਫਿਸ ਦੇ ਵਿੱਚ ਵੜ ਜਾਣਾ, ਇਹਦਾ ਮਤਲਬ ਕਿ ਲੋਕ ਆਪਣੇ ਦੁਕਾਨਾਂ ਦੇ ਵਿੱਚ ਵੀ ਸੇਫ ਨਹੀਂ ਹੈਗੇ। ਤੇ ਇੱਥੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਥੋੜਾ ਜਿਹਾ ਇੱਕ ਪੁਲਿਸ ਦਾ ਜਿਹੜਾ ਨਾਕਾ ਜ਼ਰੂਰ ਲਗਾਉਣ ਤਾਂ ਕਿ ਗੁੰਡਾ ਅਨਸਰਾਂ ਤੇ ਥੋੜੀ ਜਿਹੀ ਨਕੇਲ ਪਈ ਜਾਵੇ। ਬਾਕੀ ਇਹ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕਰਨੀ ਚਾਹੀਦੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।
ਹਾਂਜੀ ਸਰ, ਕੀ ਨਾਮ ਹੈ?
ਰਮੇਸ਼ ਕੁਮਾਰ।
ਸਰ, ਕੀ ਹੋਇਆ ਸੀ ਮਾਮਲਾ ਪੂਰਾ? ਦੁਕਾਨ ਤੇ ਕਹਿੰਦੇ ਲੁੱਟ ਦੀ ਫਿਰਾਕ।
ਮੈਂ ਤਾਂ ਰੋਟੀ ਲੈਣ ਗਿਆ ਸੀ ਦੁਪਹਿਰੇ, ਆਪਣੀ ਖਾਣ ਗਿਆ ਸੀ ਤੇ ਬੱਚਿਆਂ ਦੀ ਲੈਣ ਗਿਆ ਸੀ, ਤੇ ਬੱਚਿਆਂ ਨੇ ਦੱਸਿਆ ਮੈਨੂੰ ਵੀ ਤਿੰਨ ਬੰਦੇ ਐਕਟਿਵਾ ਉਹਨਾਂ ਨੇ ਉਹ ਅੱਗੇ ਲਾਈ ਹੋਈ ਸੀਗੀ, ਤਿੰਨ ਬੰਦੇ ਐਕਟਿਵਾ ਤੇ ਆਏ ਆ ਤੇ ਆਪਣਾ ਮੂੰਹ ਢਕੇ ਹੋਏ ਸੀਗੇ, ਅੰਦਰ ਖੜੇ ਆ ਤੇ ਉਹਨਾਂ ਨੂੰ ਕਿਹਾ ਵੀ ਮੂੰਹ ਆਪਣਾ ਰੁਮਾਲ ਥੱਲੇ ਕਰ ਲਓ, ਉਹਨਾਂ ਨੇ ਕੀਤਾ ਨਹੀਂ। ਦੂਜੀ ਵਾਰੀ ਫੇਰ ਕਿਹਾ ਰੁਮਾਲ ਥੱਲੇ ਕਰ ਲਓ, ਜਦੋਂ ਉਹਨਾਂ ਨੇ ਫੇਰ ਨਹੀਂ ਕੀਤਾ ਨਾ, ਤੇ ਬੇਟੇ ਨੇ ਮੰਮੀ ਨੂੰ ਕਿਹਾ, ਕਹਿੰਦਾ ਮੰਮੀ ਕੰਮ ਖਰਾਬ ਲੱਗਦਾ ਵਾ ਵੀ ਤੁਸੀਂ ਆਪਣਾ ਦਰਵਾਜ਼ਾ ਬੰਦ ਕਰ ਲਓ।
ਹਾਂ ਹਾਂ,
ਉਹ ਦਰਵਾਜ਼ਾ ਉਹਨਾਂ ਨੇ ਬੰਦ ਕੀਤਾ ਤੇ ਫਿਰ ਉਹਨਾਂ ਨੇ ਇੱਕੋ ਦਮ ਦਾਤਰਾ ਕੱਢ ਲਿਆ।
ਤੇਜ਼ਧਾਰ ਹਥਿਆਰ ਸੀ, ਹਥਿਆਰ ਸੀਗਾ।
ਹਾਂਜੀ, ਹਾਂ, ਤੇਜ਼ ਧਾਰ ਹਥਿਆਰ ਸੀ, ਦੋ ਬੰਦਿਆਂ ਨੇ ਕੱਢੇ, ਇੱਕ ਕੋਲ ਛੋਟਾ ਸੀ, ਇੱਕ ਕੋਲ ਵੱਡਾ ਸੀ।
ਹਾਂ ਹਾਂ,
ਤੇ ਫਿਰ ਉਹਨਾਂ ਨੇ ਆਪਣਾ ਖੜਕਾਇਆ ਵਾ, ਕਿਹਾ ਵਾ ਮੂੰਹ ਨਾਲ ਵੀ ਖੋਲ੍ਹੋ, ਖੋਲ੍ਹ ਦੋ ਨਹੀਂ ਤਾਂ ਮੈਂ ਤੋੜ ਦਾਂਗੇ।
ਹੂੰ
ਫਿਰ ਉਹ ਬਾਹਰੋਂ ਸਾਡੇ ਜਿਹੜੀ ਕੁੜੀ ਚਾਹ ਬਣਾਉਂਦੀ ਹੈ ਨਾ, ਤੇ ਉਹ ਬਾਹਰੋਂ ਆਈ, ਉਹ ਦੇਖਿਆ ਉਹਨੇ ਵੀ ਇੱਧਰ ਰੌਲਾ ਪੈ ਰਿਹਾ, ਤੇ ਬੇਟੇ ਨੇ ਕਿਹਾ ਵੀ ਉੱਧਰ ਦੂਸਰੇ ਦਫ਼ਤਰ ਆ, ਸਾਡੇ ਟਿਕਟਾਂ ਦਾ ਦਫ਼ਤਰ ਆ, ਵੀ ਉਹਨਾਂ ਨੇ ਮੁੰਡੇ ਨੂੰ ਬੁਲਾ ਕੇ ਲਿਆ ਇੱਧਰੋਂ।
ਹੂੰ
ਤੇ ਉਹ ਫਿਰ ਬਾਹਰ ਭੱਜੀ ਨਾ, ਉਹਨੂੰ ਫੜਨ ਵਾਸਤੇ ਤਿੰਨੇ ਬਾਹਰ ਨਿਕਲ ਗਏ, ਫਿਰ ਭੱਜ ਗਏ ਉਹ ਵੀ।
ਹੂੰ, ਬਾਹਰ ਨਿਕਲ ਗਏ।
ਹਾਂ, ਸੜਕ ਤੇ ਐਂ ਦੌੜਦੇ ਗਏ ਆ,
ਤੇ ਲੁੱਟ ਦੀ ਫਰਾਕ ਨੂੰ ਅੰਜਾਮ ਦੇਣ ਆਏ ਸੀ, ਕੁਝ ਲੈ ਕੇ ਵੀ ਗਏ ਨੇ?
ਲੈ ਕੇ ਨਹੀਂ ਗਏ, ਮਤਲਬ ਲੁੱਟਣ ਵਾਸਤੇ ਹੀ ਆਏ ਸੀਗੇ।
ਨਾ ਕਾਮਯਾਬ ਰਹੇ। ਹਾਂ,
ਜਦ ਕਿ ਉਹ ਬੰਦ ਕਰ ਲਿਆ ਤਾਂ ਉਹਦੇ ਕਰਕੇ ਫਿਰ ਕੈਸ਼ ਵੀ ਬਚ ਗਿਆ ਤੇ ਉਹ ਵੀ ਜਾਨ ਮਾਲ ਜਾਨ ਵੀ ਬਚ ਗਈ।
ਤੇ ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ? ਇਹ ਕਦੋਂ ਦਾ ਮਾਮਲਾ ਇਹ?
ਹਾਂਜੀ ਹਾਂਜੀ, ਰਾਤੀ ਕਰ ਕੱਲ੍ਹ 3:30, 3:30, 3:35 ਦੀ ਗੱਲ ਆ।
ਕਿੱਦਾਂ ਦੇਖਦੇ ਹੋ ਕਿ ਜੇ ਸਮਰਾਲਾ ਚੌਂਕ ਦੀ ਗੱਲ ਕਰੀਏ, ਕਾਫੀ ਭੀੜ ਭਾੜ ਵਾਲਾ ਏਰੀਆ, ਉਸ ਦੇ ਬਾਵਜੂਦ ਵੀ ਜਿਹੜੇ ਬੜੀ ਹਿੰਮਤ ਦਿਖਾ ਕੇ ਲੁੱਟ ਕਰਨ ਆਏ ਸੀਗੇ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਸ਼ਰੇਆਮ ਆਏ ਉਹ ਤਾਂ।
ਹਾਂ, ਹਾਂਜੀ, ਕੀ ਨਾਮ ਹੈ ਸਰ?
ਹਾਂ ਸਰ, ਡਾਕਟਰ ਸਾਹਿਲ।
ਸਰ, ਕਿੱਦਾਂ ਦੇਖਦੇ ਹੋ ਐਡਾ ਭੀੜ ਭਾੜ ਵਾਲੇ ਏਰੀਆ ਦੇ ਵਿੱਚ ਜਿਹੜਾ ਲੁੱਟ ਦੀ ਫਰਾਕ ਨੂੰ?
ਸਰ, ਸ਼ਰੇਆਮ ਗੁੰਡਾਗਰਦੀ ਹੋ ਚੁੱਕੀ ਹੋਈ ਹੈ ਇੱਥੇ, ਗੁੰਡਿਆਂ ਦੇ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਆ ਕਿ ਦੇਖੋ ਤੁਸੀਂ ਟ੍ਰੈਫਿਕ ਦੇਖੋ ਕਿੰਨਾ ਜ਼ਬਰਦਸਤ ਹੈ, ਇਹਦੇ ਬਾਵਜੂਦ ਤੇਜ਼ਧਾਰ ਹਥਿਆਰ ਲੈ ਕੇ ਕਿਸੇ ਆਫਿਸ ਦੇ ਵਿੱਚ ਵੜ ਜਾਣਾ, ਇਹਦਾ ਮਤਲਬ ਕਿ ਲੋਕ ਆਪਣੇ ਦੁਕਾਨਾਂ ਦੇ ਵਿੱਚ ਵੀ ਸੇਫ ਨਹੀਂ ਹੈਗੇ। ਤੇ ਇੱਥੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਥੋੜਾ ਜਿਹਾ ਇੱਕ ਪੁਲਿਸ ਦਾ ਜਿਹੜਾ ਨਾਕਾ ਜ਼ਰੂਰ ਲਗਾਉਣ ਤਾਂ ਕਿ ਗੁੰਡਾ ਅਨਸਰਾਂ ਤੇ ਥੋੜੀ ਜਿਹੀ ਨਕੇਲ ਪਈ ਜਾਵੇ। ਬਾਕੀ ਇਹ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕਰਨੀ ਚਾਹੀਦੀ।